ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਉਹਨਾਂ ਨੂੰ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਜਿਹੜਾ ਵਾ ਕੀਤੇ ਗਏ ਆ?
ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ ਤੇ ਸਾਰੇ ਪਬਲਿਕ ਨੂੰ ਅਪੀਲ ਕੀਤੀ ਕਿ ਤੇ ਅਸੀਂ ਤੁਹਾਡੇ ਹਰ ਪੱਖੋਂ ਸਿਕਿਉਰਿਟੀ ਦੇ ਲਈ ਪਾਬੰਦ ਆ।
ਤੇ ਕੋਈ ਹੈ ਜਾਣਕਾਰੀ?
10 ਚਲਾਨ ਕੱਟੇ ਘੱਟੋ ਘੱਟ। ਉਹਨਾਂ ਨੂੰ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਉਹਨਾਂ ਨੂੰ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਜਿਹੜਾ ਵਾ ਕੀਤੇ ਗਏ ਆ?
ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ ਤੇ ਸਾਰੇ ਪਬਲਿਕ ਨੂੰ ਅਪੀਲ ਕੀਤੀ ਕਿ ਤੇ ਅਸੀਂ ਤੁਹਾਡੇ ਹਰ ਪੱਖੋਂ ਸਿਕਿਉਰਿਟੀ ਦੇ ਲਈ ਪਾਬੰਦ ਆ।
ਤੇ ਕੋਈ ਹੈ ਜਾਣਕਾਰੀ?
10 ਚਲਾਨ ਕੱਟੇ ਘੱਟੋ ਘੱਟ। ਉਹਨਾਂ ਨੂੰ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ। ਉਹਨਾਂ ਨੂੰ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਜਿਹੜਾ ਵਾ ਕੀਤੇ ਗਏ ਆ?
ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ ਤੇ ਸਾਰੇ ਪਬਲਿਕ ਨੂੰ ਅਪੀਲ ਕੀਤੀ ਕਿ ਤੇ ਅਸੀਂ ਤੁਹਾਡੇ ਹਰ ਪੱਖੋਂ ਸਿਕਿਉਰਿਟੀ ਦੇ ਲਈ ਪਾਬੰਦ ਆ।
ਤੇ ਕੋਈ ਹੈ ਜਾਣਕਾਰੀ?
10 ਚਲਾਨ ਕੱਟੇ ਘੱਟੋ ਘੱਟ। ਉਹਨਾਂ ਨੂੰ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਨ੍ਹਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਉਹਨਾਂ ਨੂੰ ਇਹੀ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆਉਣ ਵਾਲੇ ਜਾਣ ਵਾਲੇ ਹਰ ਸ਼ੱਕੀ ਬੰਦੇ ਦੇ ਜਿਹੜੇ ਆ ਨਿਗਾਹ ਰੱਖੀ ਜਾ ਰਹੀ ਆ ਤੇ ਜਿਹਨਾਂ ਦੇ ਕੋਲ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਆ।
ਜਿਹੜਾ ਵਾ ਕੀਤੇ ਗਏ ਆ?
ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਆ ਤੇ ਸਾਰੇ ਪਬਲਿਕ ਨੂੰ ਅਪੀਲ ਕੀਤੀ ਕਿ ਤੇ ਅਸੀਂ ਤੁਹਾਡੀ ਹਰ ਪੱਖੋਂ ਸਿਕਿਉਰਿਟੀ ਦੇ ਲਈ ਪਾਬੰਦ ਆ।
ਤੇ ਕੋਈ ਹੈ ਜਾਣਕਾਰੀ?
10 ਚਲਾਨ ਕੱਟੇ ਘੱਟੋ ਘੱਟ। ਉਹਨਾਂ ਨੂੰ ਇਹੀ ਇਹੀ ਕਹਿੰਦੇ ਆ ਕਿ ਪਟਾਕੇ ਨਾ ਮਾਰੋ, ਜਿਹੜਾ ਪਟਾਕੇ ਮਾਰੇਗਾ ਉਹਦਾ ਚਲਾਨ ਕੱਟਿਆ ਜਾਏਗਾ।